ਹਾਂਜੀ ਟੀ ਸਾਹਿਬ, ਜੋ ਜਾਣਕਾਰੀ ਅੱਜ ਜਿਹੜੀ ਬੈਠਕ ਕੀਤੀ ਗਈ ਹੈ ਪ੍ਰਵਾਸੀ ਮਜ਼ਦੂਰਾਂ ਦੇ ਨਾਲ, ਕੀ ਸਮੱਸਿਆਵਾਂ ਜਿਹੜੀਆਂ ਇਹਨਾਂ ਦੀਆਂ ਤੇ ਇਹਨਾਂ ਨੂੰ ਇੱਕ ਪਲੇਟਫਾਰਮ ਤੇ ਤੁਸੀਂ ਲਿਆਂਦਾ?
ਅੱਜ ਫੋਕਲ ਪੁਆਇੰਟ ਵਿਖੇ ਪਾਰਕ ਦੇ ਵਿੱਚ ਭਾਰਤੀ ਮਜ਼ਦੂਰ ਸੰਘ ਨਾਲ ਸੰਬੰਧ ਸੰਬੰਧਿਤ ਪ੍ਰਵਾਸੀ ਮਜ਼ਦੂਰ ਸੰਘ ਦੀ ਇੱਕ ਵਿਸ਼ਾਲ ਮੀਟਿੰਗ ਇਕੱਤਰਤਾ ਯੂਨੀਅਨ ਦੇ ਪ੍ਰਧਾਨ ਰਾਮ ਬਚਨ ਰਾਓ ਦੀ ਪ੍ਰਧਾਨਗੀ ਹੇਠ ਹੋਈ, ਜਿਸ 'ਚ ਭਾਰੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ, ਜਿਨ੍ਹਾਂ 'ਚ ਮਹਿਲਾ ਪ੍ਰਵਾਸੀ ਮਜ਼ਦੂਰ ਵੀ ਕਾਫੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਆ। ਉੱਥੇ ਮਕਸਦ ਇਹ ਜਿਹੜੀ ਅੱਜ ਦੀ ਇਕੱਤਰਤਾ ਹੋਈ ਹੈਗੀ ਹੈ, ਪ੍ਰਵਾਸੀ ਮਜ਼ਦੂਰਾਂ ਨੂੰ ਜੋ ਪੰਜਾਬ ਦੇ ਵਿੱਚ ਇਸ ਪ੍ਰਦੇਸ਼ 'ਚ ਆ ਕੇ ਉਹਨਾਂ ਦੀਆਂ ਕੁਝ ਸਮੱਸਿਆਵਾਂ, ਜਿਨ੍ਹਾਂ 'ਚ ਜਿਸ ਤਰ੍ਹਾਂ ਉਹਨਾਂ ਨੇ ਅੱਜ ਵੱਡੀ ਸਮੱਸਿਆ ਇੱਕ ਦੱਸੀ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਆ ਕੇ ਵਸ ਗਏ ਹਾਂ ਔਰ ਸਾਡੇ ਇੱਥੇ ਜਿਹੜੀਆਂ ਵੋਟਾਂ ਜਾਂ ਵੋਟਰ ਕਾਰਡ ਸਾਡੇ ਇੱਥੇ ਬਣੇ ਹੋਏ ਆ, ਪਰ ਸਾਨੂੰ ਰਾਸ਼ਨ ਕਾਰਡ ਸਾਡੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਆਪਾਂ ਨੀਲੇ ਕਾਰਡ ਕਹਿ ਦਿੰਦੇ ਹਾਂ, ਵੀ ਉਹ ਸਾਡੇ ਨਹੀਂ ਬਣਾਏ ਜਾਂਦੇ ਅਤੇ ਸਾਨੂੰ ਰਾਸ਼ਨ ਜਿਹੜਾ ਕਿ ਜਦੋਂ ਕਿ ਫੂਡ ਸੇਫਟੀ ਐਕਟ ਦੇ ਅੰਡਰ ਭਾਰਤ ਸਰਕਾਰ ਨੇ ਤਾਂ ਦਾਅਵਾ ਕਰੀ ਜਾਂਦੀ ਹੈ ਵੀ ਅੱਸੀ ਕਰੋੜ ਜਿਹੜੇ ਹੈਗੇ ਆ ਰਾਸ਼ਨ ਕਾਰਡ ਹੋਲਡਰ ਹੈ, ਉਹਨਾਂ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ, ਜਦੋਂ ਕਿ ਵੀ ਇਹ ਪ੍ਰਵਾਸੀ ਮਜ਼ਦੂਰ ਹੈ, ਇਹਨਾਂ ਦੇ ਰਾਸ਼ਨ ਕਾਰਡ ਬਣਨੇ ਚਾਹੀਦੇ, ਇਹਨਾਂ ਨੂੰ ਰਾਸ਼ਨ ਜਿਹੜਾ ਹੈਗਾ ਅੱਸੀ ਕਰੋੜ ਦੀ ਜਿਹੜੀ ਕਿਹਾ ਜਾਂਦਾ ਉਹਦੇ ਵਿੱਚ ਇਹਨਾਂ ਦਾ ਹਿੱਸਾ ਆਉਂਦਾ, ਇਹਨਾਂ ਨੂੰ ਮਿਲਣਾ ਚਾਹੀਦਾ, ਪਰ ਨਹੀਂ ਮਿਲ ਰਿਹਾ। ਉਹ ਇਸ ਤਰ੍ਹਾਂ ਦੀਆਂ ਹੋਰ ਸਮੱਸਿਆ, ਸਮਾਜਿਕ ਸਮੱਸਿਆਵਾਂ ਵੀ ਆਉਂਦੀਆਂ ਇੱਥੇ ਪ੍ਰਦੇਸ਼ 'ਚ ਆ ਕੇ। ਇਹਨਾਂ ਨੂੰ ਕਈ ਵਾਰੀ ਰੋਜ਼ਗਾਰ ਦੇ ਵਿੱਚ ਪੂਰੀ ਤਨਖਾਹ ਨਹੀਂ ਮਿਲਦੀ ਗੀ। ਔਰ ਅੱਜ ਦੇ ਜਿਹੜੀ ਇਕੱਤਰਤਾ ਇਹਦੇ ਵਿੱਚ ਹਰ ਤਰ੍ਹਾਂ ਦਾ ਪ੍ਰਵਾਸੀ, ਫੋਕਲ ਪੁਆਇੰਟ ਦੀ ਇੰਡਸਟਰੀ 'ਚ ਕੰਮ ਕਰਨ ਵਾਲਾ ਪ੍ਰਵਾਸੀ ਮਜ਼ਦੂਰ ਵੀ ਅੱਜ ਸ਼ਾਮਲ ਹੋਇਆ, ਪੈਟਰੋਲ ਪੰਪਾਂ 'ਤੇ ਕੰਮ ਕਰਨ ਵਾਲੇ ਕਾਮੇ ਵੀ ਸ਼ਾਮਲ ਹੋਏ ਆ, ਘਰਾਂ ਦੇ ਵਿੱਚ ਗੈਸ ਸਿਲੰਡਰ ਕੈਰੀ ਕਰਕੇ ਲੈ ਕੇ ਜਾਣ ਵਾਲੇ ਰੇਹੜਿਆਂ ਵਾਲੇ ਮਜ਼ਦੂਰ ਉਹ ਵੀ ਸ਼ਾਮਲ ਹੋਏ ਹੈਗੇ ਆ। ਹਰ ਤਰ੍ਹਾਂ ਦਾ ਜਿਹੜਾ ਮਜ਼ਦੂਰ ਹੈ, ਭੱਠਾ ਮਜ਼ਦੂਰ ਹੈ, ਉਹ ਵੀ ਅੱਜ ਸ਼ਾਮਲ ਹੋਇਆ। ਭੱਠਿਆਂ 'ਤੇ ਵੀ ਜ਼ਿਆਦਾਤਰ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਆ। ਉਹ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਲਾਮਬੰਦ ਕਰਨ ਦੇ ਇਰਾਦੇ ਨਾਲ ਜਿਹੜੇ ਅੱਜ ਦੀ ਇਹ ਵੱਡੀ ਜਿਹੜੀ ਵਿਸ਼ਾਲ ਬੈਠਕ ਕੀਤੀ ਗਈ ਹੈਗੀ ਹੈ, ਉਹਨਾਂ ਦੀਆਂ ਸਮੱਸਿਆ ਸੁਣੀਆਂ ਵੀ ਗਈਆਂ, ਉਹਨਾਂ ਨੂੰ ਹੱਲ ਕਰਨ ਲਈ ਉਪਰਾਲੇ ਕੀਤੇ ਜਾਣਗੇ ਅਤੇ ਇਹਨਾਂ ਨੂੰ ਮੋਗੇ ਦੀ ਜਿਹੜੀ ਹੈ ਵੱਧ ਤੋਂ ਵੱਧ ਪ੍ਰਵਾਸੀਆਂ ਦੀ ਜਿਹੜੀ ਜਨ ਲੋਕ ਹੈਗੇ ਆ, ਉਹਨਾਂ ਨੂੰ ਕੋਸ਼ਿਸ਼ ਹੈ ਵੀ ਇੱਕ ਪਲੇਟਫਾਰਮ ਲਿਆ ਲਿਆਂਦਾ ਜਾਵੇ ਔਰ ਏਕਤਾ ਦੀ ਤਾਕਤ ਦੇ ਨਾਲ ਉਹਨਾਂ ਦੀ ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਉਹਦਾ ਜਿਹੜਾ ਭਾਰਤੀ ਮਜ਼ਦੂਰ ਸੰਘ ਹੈ ਸਮਾਧਾਨ ਕਰਾਉ ਕਰਾਉਣ ਦੇ ਵਿੱਚ ਕਾਮਯਾਬ ਹੋਵੇ। ਇਸ ਇਰਾਦੇ ਨਾਲ ਜਿਹੜਾ ਅੱਜ ਦਾ ਆਯੋਜਨ ਕੀਤਾ ਗਿਆ ਸੀ।